ਸੰਸਾਰ ਭਰ ਵਿੱਚ ਵਸਦੇ ਹੋਏ ਪੰਜਾਬੀਆਂ ਦੀਆਂ ਸਭ ਤੋਂ ਮੇਨ ਟਾਰਗੇਟ ਸੀਟਾਂ ਜਿਹੜੀਆਂ ਦੋ ਮੰਨੀਆਂ ਗਈਆਂ ਤੇ ਸਭ ਤੋਂ ਵੱਧ ਸੋਸ਼ਲ ਮੀਡੀਆ ਦੇ ਵਿੱਚ ਜਿਹੜੀਆਂ ਚਰਚਾ ਦੇ ਵਿੱਚ ਰਹੀਆਂ, ਉਹ ਹੈ ਤਰਨਤਾਰਨ ਸਾਹਿਬ ਦੀ ਸੀਟ ਤੇ ਫਤਿਹਗੜ੍ਹ ਸਾਹਿਬ ਦੀ ਸੀਟ। ਦੋਵਾਂ ਦਾ ਕਾਰਨ ਹੈ ਕਿ ਦੋਵਾਂ ਹੀ ਸੀਟਾਂ ਤੋਂ ਕੁਰਬਾਨੀ ਵਾਲੇ ਜਿਹੜੇ ਪਰਿਵਾਰ ਨੇ ਜਾਂ ਕੁਰਬਾਨੀ ਵਾਲੇ ਸ਼ਖਸ ਨੇ, ਉਹਨਾਂ ਨੂੰ ਇਸ ਵਾਰੀ ਟਿਕਟ ਦੇ ਕੇ ਨਵਾਜਿਆ ਗਿਆ ਪਾਰਟੀਆਂ ਵੱਲੋਂ। ਸੋ ਉਹਨਾਂ ਦੋਵਾਂ ਵਿੱਚੋਂ ਇੱਕ ਪੰਥ ਦੀ ਮਾਣਯੋਗ ਸ਼ਖਸੀਅਤ ਅੱਜ ਮੇਰੇ ਨਾਲ ਨੇ, ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ। ਵੀਰ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਾਂ ਅੱਜ ਚਰਚਾ ਕਰਾਂਗੇ ਮਨਵਿੰਦਰ ਸਿੰਘ ਗਿਆਸਪੁਰਾ ਹੋਣਾਂ ਦੇ ਨਾਲ ਕਿ ਕੀ ਏਜੰਡਾ ਹੈ, ਕਿੱਦਾਂ ਦਾ ਸਫ਼ਰ ਰਿਹਾ ਹੁਣ ਤੱਕ, ਕਿੱਦਾਂ ਦੇ ਮੁੱਦੇ ਰਹਿਣਗੇ, ਕੀ ਸੋਚਦੇ ਨੇ, ਕਿਉਂਕਿ ਪੂਰੀ ਦੁਨੀਆ ਸੋਚਦੀ ਹੈ ਕਿ ਇਹ ਪਹਿਲੀ ਵਾਰੀ ਹੋਇਆ ਕਿ ਜਦੋਂ ਅਕਾਲੀ ਦਲ ਜਿਹੜਾ ਪੰਥਕ ਮੁੱਦਿਆਂ ਦੀ ਗੱਲ ਕਰਦਾ ਸੀ, ਪੰਥਕ ਨੁਮਾਇੰਦਗੀ ਦੀ ਗੱਲ ਲੰਬੇ ਸਮੇਂ ਤੋਂ ਕਰਦਾ ਆ ਰਿਹਾ ਸੀ, ਇਸ ਵਾਰੀ ਬੇਅਦਬੀ ਦਾ ਕਲੰਕ ਉਹਨਾਂ ਦੇ ਉੱਤੇ ਲੱਗਾ ਹੋਣ ਕਰਕੇ ਸੰਗਤਾਂ ਦਾ, ਪੰਥ ਦਾ ਮੋਹ ਭੰਗ ਦਿਸ ਰਿਹਾ, ਜਿਹਦਾ ਕਰਕੇ ਉਹਨਾਂ ਦੀ ਸਰਕਾਰ ਗਈ ਸੀ। ਉਸ ਤੋਂ ਬਾਅਦ ਇਹ ਪੰਥਕ ਲੋਕ ਅੱਜ ਮੈਦਾਨ ਦੇ ਵਿੱਚ ਨੇ, ਇਹਨਾਂ ਤੋਂ ਜਾਣਦੇ ਹਾਂ ਕੀ ਰਣਨੀਤੀ ਰਹੇਗੀ, ਕੀ ਰਾਜਨੀਤੀ ਰਹੇਗੀ। ਸੋ ਵੀਰ ਜੀ, ਤੁਹਾਨੂੰ ਬੈਂਸ ਸਾਹਿਬ ਨੇ ਟਿਕਟ ਦਿੱਤੀ ਹੈ ਫਤਿਹਗੜ੍ਹ ਸਾਹਿਬ ਤੋਂ।
ਹਾਂਜੀ।
ਸ਼ਹੀਦਾਂ ਦੀ ਧਰਤੀ, ਉਸ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਵਿੱਚ ਕਲਗੀਧਰ ਦਸ਼ਮੇਸ਼ ਪਿਤਾ ਦੇ ਲਾਲਾਂ ਦਾ ਲਹੂ ਹੈ, ਏਡੀ ਵੱਡੀ ਜ਼ਿੰਮੇਵਾਰੀ ਕਿਵੇਂ ਮਹਿਸੂਸ ਕਰਦੇ ਹੋ?
ਦੇਖੋ, ਜਿੱਦਣ ਦੀ ਸ਼ੀਟ ਮਿਲੀ ਹੈ ਉਸ ਦਿਨ ਦੀ ਸੱਚ ਜਾਣਿਓ ਕਿ ਮੇਰੀ ਰਾਤਾਂ ਦੀ ਨੀਂਦ ਵੀ ਉੜ ਗਈ ਹੈ, ਕਿਉਂਕਿ ਇੱਕ ਲੋਕਾਂ ਦੀਆਂ ਜਦੋਂ ਅਸੀਂ ਵਿਚਰਦੇ ਹਾਂ ਲੋਕਾਂ ਵਿੱਚ ਤੇ ਬਹੁਤ ਵੱਡਾ ਉਹਨਾਂ ਦੀਆਂ ਆਸਾਂ ਤੇ ਉਮੀਦਾਂ ਨੇ, ਤੇ ਸਾਡੇ ਮਨ ਦੇ ਵਿੱਚ ਵੀ ਇੱਕ ਜਿਹੜਾ ਅਸੀਂ ਪਿਛਲੀ ਸੱਤਰ ਸਾਲਾਂ ਦੀ ਗੁਲਾਮੀ ਢੋ ਰਹੇ ਹਾਂ, ਉਹਦੇ ਤੋਂ ਅਸੀਂ ਵੀ ਅੱਕੇ ਥੱਕੇ ਪਏ ਹਾਂ, ਤੇ ਅਸੀਂ ਵੀ ਇੱਕ ਸੋਚਦੇ ਹਾਂ ਕਿ ਬਦਲਾਅ ਲੈ ਕੇ ਆਉਣਾ ਤੇ ਲੈ ਕੇ ਕਿਵੇਂ ਆਈਏ।
ਜੀ,
ਇਹਦੇ ਲਈ ਦਿਨ ਰਾਤ ਜਿਹੜੀ ਹੈ ਸੋਚਾਂ ਦੇ ਵਿੱਚ ਔਰ ਲੋਕਾਂ ਦੇ ਨਾਲ ਵਿਚਰਦੇ ਹਾਂ, ਔਰ ਇਹਦੇ ਲਈ ਪ੍ਰੋਪਰ ਤਿਆਰੀ ਇਹਦੇ ਵਿੱਚ ਹੀ ਲੰਘ ਜਾਂਦੀ ਹੈ। ਤੇ ਬੜੇ ਮਾਣ ਦੀ ਗੱਲ ਹੈ ਤੇ ਬੜੇ ਸਤਿਕਾਰ ਦੀ ਗੱਲ ਹੈ, ਕਿਉਂਕਿ ਜਿਵੇਂ ਗੁਰਬਾਣੀ ਦਾ ਵੀ ਫਰਮਾਨ ਹੈ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਜਿਹੜਾ ਹੋਂਦ ਚੱਲਣ ਵਾਲਾ ਕਾਂਡ ਸੀ ਉਹ ਵੀ ਉਸੇ ਗੁਰੂ ਦੇ ਭਾਣੇ ਵਿੱਚ, ਹੁਕਮ ਵਿੱਚ ਹੀ ਹੋਇਆ ਸੀ। ਅੱਜ ਮੈਂ ਸਮਝਦਾ ਕਿ ਜੋ ਸ਼ੀਟ ਮਿਲੀ ਆ, ਜੋ ਟਿਕਟ ਮਿਲੀ ਆ, ਇਹ ਵੀ ਉਸੇ ਗੁਰੂ ਦੇ ਭਾਣੇ ਦੇ ਵਿੱਚ ਹੀ ਇਹ ਸਾਰਾ ਕੁਝ ਵਿਚਰ ਰਿਹਾ। ਤੇ ਮੈਨੂੰ ਲੱਗਦਾ ਕਿ ਮਹਾਰਾਜ ਆਪ ਹੀ ਕੋਈ ਕਲਾ ਵਰਤਾ ਕੇ ਕੋਈ ਨਾ ਕੋਈ ਸੇਵਾ ਲੈਣੀ ਚਾਹੁੰਦਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਦੇਖਦੇ ਹਾਂ ਵੀ।
ਗਿਆਸਪੁਰਾ ਸਾਹਿਬ, ਕਿਉਂਕਿ ਜਦੋਂ ਤੁਹਾਨੂੰ ਸੀਟ ਅਨਾਉਂਸ ਹੋਈ ਤੇ ਰਾਜਨੀਤਿਕ ਹਲਕਿਆਂ ਦੇ ਵਿੱਚ ਇੱਕ ਚਰਚਾ ਆਈ ਕਿ ਜਿਹੜੇ ਕੁਰਬਾਨੀ ਵਾਲੇ ਲੋਕ ਨੇ ਇਹਨਾਂ ਨੂੰ ਰਾਜਨੀਤਿਕ ਪਾਰਟੀਆਂ ਕੁਰਸੀ ਹਥਿਆਉਣ ਲਈ ਵਰਤਦੀਆਂ ਨੇ। ਤੁਹਾਨੂੰ ਇਸ ਇਹਦੇ ਵਿੱਚ ਜ਼ਿਆਦਾ ਸੱਚਾਈ ਲੱਗਦੀ ਹੈ ਕਿ ਜਾਂ ਲੱਗਦਾ ਹੈ ਕਿ ਜਿਹੜਾ ਹੋਂਦ ਚਿੱਲੜ ਦਾ ਕੇਸ ਤੁਸੀਂ ਉਠਾਇਆ ਸੀ, ਜਿਹਦੇ ਹੱਕਾਂ ਦੀ ਆਵਾਜ਼ ਦੀ, ਇਨਸਾਫ ਦੀ ਗੱਲ ਤੁਸੀਂ ਕੀਤੀ ਸੀ, ਇਹਨੂੰ ਕੋਈ ਬੜਾਵਾ ਮਿਲੇਗਾ?
ਦੇਖੋ ਜੀ, ਜਿਹੜੀ ਗੱਲ ਹੈਗੀ ਆ, ਜਿਹੜੀ ਸਾਡੀ ਲੜਾਈ ਆ, ਅਸੀਂ ਦੋ ਹਜ਼ਾਰ ਗਿਆਰਾਂ ਤੋਂ ਜਿਹੜੀ ਮਨੁੱਖੀ ਹੱਕਾਂ ਦੀ ਗੱਲ, ਮਨੁੱਖੀ ਘਾਣ ਦੀ ਗੱਲ ਅਸੀਂ ਲੜਾਈ ਲੜ ਰਹੇ ਹਾਂ, ਉਹਦੇ ਵਿੱਚ ਜੇ ਅਗਰ ਕੋਈ ਰਾਜਨੀਤਿਕ ਸ਼ਕਤੀ ਮਿਲਦੀ ਆ, ਜੇ ਕੋਈ ਸੰਵਿਧਾਨਿਕ ਅਹੁਦਾ ਮਿਲਦਾ, ਇਹਦੇ ਵਿੱਚ ਜ਼ਰੂਰ ਬਲ ਮਿਲੇਗਾ।
ਜੀ
ਉਦਾਹਰਨ ਵਜੋਂ ਮੈਂ ਤੁਹਾਨੂੰ ਦੱਸ ਦਿਆਂ, ਜਿਸ ਦਿਨ ਮੈਨੂੰ ਟਿਕਟ ਅਨਾਉਂਸ ਹੋਈ, ਉਸ ਦਿਨ ਮੈਂ ਦੋਰਾਹੇ ਇੱਕ ਪ੍ਰਵਾਸੀ ਮਜ਼ਦੂਰ ਦੀ ਬੇਟੀ ਦੇ ਨਾਲ, ਸੱਤ ਸਾਲ ਦੀ ਬੇਟੀ ਦੇ ਨਾਲ ਜਬਰ ਜਨਾਹ ਹੋਇਆ, ਉਹਦੇ ਲਈ ਮੈਂ ਗੱਲ ਇੰਸਪੈਕਟਰ ਨਾਲ ਗੱਲ ਕਰ ਰਿਹਾ ਸੀ। ਉਹ ਇੰਸਪੈਕਟਰ ਜਦੋਂ ਮੇਰੇ ਨਾਲ ਗੱਲ ਕਰ ਰਿਹਾ ਸੀ, ਪਹਿਲਾਂ ਉਹ ਇਹ ਸੋਚ ਕੇ ਗੱਲ ਕਰ ਰਿਹਾ ਸੀ ਕਿ ਸਿੱਖ ਹੈ, ਸ਼ਾਇਦ ਉਹ ਹੈਂਕੜ ਦੇ ਨਾਲ, ਧੌਂਸ ਦੇ ਨਾਲ ਕਿ ਇਹਨਾਂ ਦੇ ਨਾਲ ਅਸੀਂ ਕਦੇ ਕਦੇ ਵੀ ਦੋ ਕਿਤਾਬਾਂ ਦਿਖਾ ਕੇ ਇਹਨਾਂ ਨੂੰ ਉਮਰ ਕੈਦ ਕਰਾ ਸਕਦੇ ਹਾਂ, ਉਹ ਉਸ ਲਹਿਜੇ 'ਚ ਗੱਲ ਕਰ ਰਿਹਾ ਸੀ। ਪਰ ਜਦੋਂ ਟਿਕਟ ਅਨਾਉਂਸ ਹੋਈ, ਮੈਨੂੰ ਉਦੋਂ ਅਹਿਸਾਸ ਹੋਇਆ ਕਿ ਲੋਕਾਂ ਦੀ ਸ਼ਕਤੀ ਦਾ, ਉਹੀ ਇੰਸਪੈਕਟਰ ਖੜਾ ਹੋ ਕੇ ਸਲੂਟ ਮਾਰਨ ਲੱਗ ਗਿਆ। ਇਹ ਇੱਕ ਸ਼ਕਤੀ ਸੀ ਲੋਕਾਂ ਦੀ, ਇੱਕ ਤਾਕਤ ਸੀ ਜਿਹੜੀ ਕਿ ਉਸ ਦਿਨ ਪਹਿਲੇ ਦਿਨ ਮਹਿਸੂਸ ਹੋਈ। ਤੇ ਮੈਂ ਵਿਸ਼ਵਾਸ ਹੈ ਤੇ ਯਕੀਨ ਹੈ ਕਿ ਜਿਹੜੀ ਉਹ ਲੜਾਈ ਆ, ਇੱਕ ਲੰਬੀ ਲੜਾਈ ਆ, ਕਿਉਂਕਿ ਅੱਜ ਅਸੀਂ ਬਹੁਤ ਵੱਡੇ ਵੱਡੇ ਅਫਸਰ ਜਿਹੜੇ ਕਿ ਐਸਪੀ ਸਤਿੰਦਰ ਕੁਮਾਰ ਵਰਗੇ ਔਰ ਵੱਡੇ ਵੱਡੇ ਰਾਜਨੇਤਾ, ਉਹਨਾਂ ਦੇ ਗਲਾਮੇ ਨੂੰ ਹੱਥ ਪਾਇਆ ਹੋਇਆ, ਅੱਜ ਉਹ ਰਾਜਨੀਤਿਕ ਸ਼ਕਤੀ ਤੋਂ ਬਿਨਾਂ, ਕੋਈ ਇੱਕ ਸੰਵਿਧਾਨਿਕ ਅਹੁਦੇ ਤੋਂ ਬਿਨਾਂ ਉਹਨਾਂ ਦੇ ਖਿਲਾਫ, ਕਿਉਂਕਿ ਦੇਖੋ ਕਾਂਗਰਸ ਨੇ ਕਰਿਆ, ਅੱਜ ਬੀਜੇਪੀ ਦੀ ਉੱਥੇ ਸਰਕਾਰ ਆ, ਬੀਜੇਪੀ ਦੀ ਸਰਕਾਰ ਵੀ ਉਹਨਾਂ ਨੂੰ ਬਚਾਉਣ ਤੇ ਲੱਗੀ ਆ, ਉਹ ਤੋਂ ਬਿਨਾਂ ਉਹਨਾਂ ਨੂੰ ਹੱਥ ਪਾਉਣਾ ਤੇ ਉਹਨਾਂ ਦੇ ਖਿਲਾਫ ਕੋਈ ਲੰਬੀ ਜੰਗ ਕਰਨੀ ਉਹ ਇੱਕ ਸੰਭਵ ਸੀ। ਇਸ ਲਈ ਇਹ ਜਿਹੜੀ ਲੜਾਈ ਸੀ, ਮੈਨੂੰ ਲੱਗਦਾ ਕਿ ਹੋਰ ਤੇਜ਼ ਹੋਏਗੀ। ਪੂਰੇ ਦੇਸ਼ ਦੇ ਸਿੱਖਾਂ ਦੇ ਹੱਕ ਦੇ ਵਿੱਚ ਅਸੀਂ ਪੂਰੀ ਜਿੰਦ ਜਾਨ ਲਾਵਾਂਗੇ।
ਦੋ ਹਜ਼ਾਰ ਗਿਆਰਾਂ ਤੋਂ ਮਨਵਿੰਦਰ ਸਿੰਘ ਗਿਆਸਪੁਰਾ ਲੱਗੇ ਹੋਏ ਨੇ ਇਨਸਾਫ ਦਿਵਾਉਣ ਵਾਸਤੇ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੀ ਨਸਲਕੁਸ਼ੀ ਹੋਈ ਸੀ ਉਹਦੇ ਲਈ ਇਨਸਾਫ ਦੀ ਗੁਹਾਰ ਲਾ ਰਹੇ ਨੇ। ਤੁਸੀਂ ਕੇਸ ਲੜ ਰਹੇ ਹੋ, ਕੁਰਬਾਨੀ ਕੀਤੀ ਹੈ, ਆਪਣੀ ਜੌਬ ਗਵਾਈ ਹੈ, ਪਰਿਵਾਰਕ ਤੌਰ ਦੇ ਉੱਤੇ ਵੱਡਾ ਸੰਤਾਪ ਹੰਢਾਇਆ, ਜੇਲ੍ਹ ਜਾਣਾ ਪਿਆ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ ਵੱਖ-ਵੱਖ ਢੰਗ ਤਰੀਕੇ ਅਪਣਾ ਕੇ ਵਰਤਣ ਦੀ ਕੋਸ਼ਿਸ਼ ਕੀਤੀ। ਤੁਹਾਡੇ ਕੋਲ ਇੱਕ ਕੁਰਬਾਨੀ ਹੈ ਗਿਆਸਪੁਰਾ ਸਾਹਿਬ, ਪਰ ਮੈਂ ਇੱਕ ਸਵਾਲ ਹੈ ਮੇਰਾ ਜਿਹਾ ਕਿ ਬੈਂਸ ਸਾਹਿਬ ਨੇ ਦੇਖਿਆ ਕਿ ਇਸ ਬੰਦੇ ਦੀ ਕੁਰਬਾਨੀ ਨੂੰ ਜਿਹੜਾ ਉਹ ਪੋਲਿਟਿਕਸ ਦੇ ਵਿੱਚ ਲਿਆ ਕੇ ਤੇ ਸ਼ਾਇਦ ਜਿਹੜੇ ਲੋਕ ਨੇ ਉਹ ਇਹਨਾਂ ਦੀ ਇਸ ਕੁਰਬਾਨੀ ਦੇ ਮਗਰ ਇਹਨਾਂ ਨੂੰ ਵੋਟ ਕਰਨਗੇ। ਮੇਰਾ ਸਵਾਲ ਇਹ ਹੈ ਕਿ ਜਿਨ੍ਹਾਂ ਮੁੱਦਿਆਂ ਤੇ ਗਿਆਸਪੁਰਾ ਸਾਹਿਬ ਲੜ ਰਹੇ ਨੇ, ਲੰਬੇ ਸਮੇਂ ਤੋਂ ਕੁਰਬਾਨੀ ਕਰ ਰਹੇ ਨੇ, ਕੱਲ੍ਹ ਨੂੰ ਜਦੋਂ ਜਿੱਤ ਕੇ ਪਾਰਲੀਮੈਂਟ ਵਿੱਚ ਜਾਣ ਦਾ ਮੌਕਾ ਆਏਗਾ ਕਿਤੇ, ਕਿਉਂਕਿ ਬੈਂਸ ਸਾਹਿਬ ਦੀ ਪਾਰਟੀ ਇੱਕ ਪੋਲੀਟੀਕਲ ਪਾਰਟੀ ਹੈ ਤੇ ਤੁਸੀਂ ਪੰਥਕ ਤੌਰ ਤੇ ਵੱਡੀ ਲੜਾਈ ਲੜੀ ਹੈ, ਤੁਹਾਨੂੰ ਲੱਗਦਾ ਕਿ ਕਿਤੇ ਅੱਗੇ ਜਾ ਕੇ ਕੰਟਰਾਡਿਕਸ਼ਨ ਤਾਂ ਨਹੀਂ ਆਏਗੀ?
ਨਹੀਂ, ਦੇਖੋ ਜੀ, ਜਿਹੜੀ ਸਾਡੀ ਲੜਾਈ ਹੈ, ਜਿਹੜੀ ਪਿਛਲੇ ਦੋ ਹਜ਼ਾਰ ਗਿਆਰਾਂ ਤੋਂ ਸਾਡੀ ਲੜਾਈ ਲੜੀ ਜਾ ਰਹੀ ਹੈ, ਸਾਡੀ ਲੜਾਈ ਪੰਥ ਦੇ ਲਈ ਲੜੀ ਜਾ ਰਹੀ ਹੈ।
ਜੀ ਜੀ
ਪਰ ਜਿਹੜੀ ਅੱਜ ਤੁਸੀਂ ਦੇਖੋ ਕਿ ਜਿਸ ਤਰੀਕੇ ਦੇ ਨਾਲ ਸਾਡੀਆਂ ਪਾਰਟੀਆਂ, ਜਿਹੜੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਨੇ ਆਪਣਾ ਪੂਰਾ ਸਿਨੈਰੀਓ ਹੀ ਚੇਂਜ ਕਰ ਲਿਆ ਕਿ ਇੱਕ ਰਾਜਨੀਤਿਕ ਘਰਾਣਿਆਂ ਨੂੰ ਛੱਡ ਕੇ ਇੱਕ ਪੰਥ ਦੀ ਲੜਾਈ ਲੜਨ ਵਾਲਿਆਂ ਨੂੰ ਉਹਨਾਂ ਨੇ ਟਿਕਟਾਂ ਦੇ ਕੇ ਨਵਾਜਿਆ, ਚਾਹੇ ਦਾਸ ਨੂੰ ਹੋਵੇ, ਚਾਹੇ ਖਡੂਰ ਸਾਹਿਬ ਤੋਂ ਬੀਬੀ ਖਾਲੜਾ ਨੂੰ ਹੋਵੇ।
ਬਿਲਕੁਲ ਬਿਲਕੁਲ।
ਪਰ ਜਿਹੜੀ ਉਹ ਲੜਾਈ ਦੀ ਤੁਸੀਂ ਗੱਲ ਕਰਦੇ ਹੋ, ਉਹ ਲੜਾਈ ਮੈਂ ਸਮਝਦਾ ਕਿ ਹੋਰ ਤੇਜ਼ ਹੋਏਗੀ, ਕਿਉਂਕਿ ਦੇਖੋ ਰਾਜਨੀਤਿਕ ਪਾਰਟੀਆਂ ਦਾ ਆਪਣਾ ਕੋਈ ਵੀ ਸਟੈਂਡ ਹੋਵੇ, ਪਰ ਜਦੋਂ ਉਹ ਅੱਜ ਇਸ ਸਟੈਂਡ ਤੇ ਆ ਗਈਆਂ ਨੇ ਕਿ ਅਸੀਂ ਪੰਥਕ ਬੰਦਿਆਂ ਨੂੰ ਅੱਗੇ ਲੈ ਕੇ ਆਉਣਾ, ਤੇ ਮੇਰੇ ਹਿਸਾਬ ਨਾਲ ਜਿਹੜੇ ਉਹਨਾਂ ਦੇ ਏਜੰਡੇ ਨੇ ਉਹ ਵੀ ਪੰਜਾਬ, ਪੰਜਾਬੀ, ਪੰਜਾਬੀਅਤ ਤੇ ਸਿੱਖਾਂ ਦੇ ਹੱਕਾਂ ਲਈ ਏਜੰਡੇ ਨੇ, ਤੇ ਉਹਨਾਂ ਦੇ ਲਈ ਲੜਾਈ ਜਿਹੜੀ ਆ ਅਸੀਂ ਹੋਰ ਵੀ ਤੀਬਰ ਤਰੀਕੇ ਨਾਲ ਲੜਾਂਗੇ।
ਗਿਆਸਪੁਰਾ ਸਾਹਿਬ, ਕਿਉਂਕਿ ਪੰਜਾਬੀਆਂ ਨੇ ਹੰਢਾਇਆ ਆਪ ਪਾਰਟੀ ਦਾ ਵੇਲਾ, ਕਿਉਂਕਿ ਇੱਕ ਪਾਰਟੀ ਆਈ, ਉਹਨੇ ਕਿਹਾ ਸਭ ਕੁਝ ਠੀਕ ਕਰ ਦਿਆਂਗੇ, ਰਾਤੋਂ ਰਾਤ ਚੰਗੀ ਗਵਰਨੈਂਸ ਹੋਏਗੀ, ਇਹ ਗੰਦੀ ਪੋਲਿਟਿਕਸ ਨਹੀਂ ਕਰਾਂਗੇ, ਜੋ ਰਵਾਇਤੀ ਪੋਲਿਟਿਕਸ ਆ ਉਹ ਨਹੀਂ ਕਰਾਂਗੇ। ਇਹ ਇਹੋ ਜਿਹੇ ਨਾਅਰੇ ਦੇ ਕੇ ਉਹਨਾਂ ਨੇ ਪੰਜਾਬ ਦੇ ਵਿੱਚ ਇੱਕ ਵੱਡਾ ਮੁਕਾਮ ਹਾਸਲ ਕੀਤਾ। ਪਰ ਜਦੋਂ ਉਹ ਅਹੁਦਿਆਂ ਤੇ ਬੈਠੇ ਤੇ ਰਾਤੋਂ ਰਾਤ ਹੀ ਜਿਹੜਾ ਆਮ ਤੋਂ ਖਾਸ ਹੋ ਗਏ, ਤੇ ਉਹੀ ਜਿਨ੍ਹਾਂ ਨੂੰ ਉਹ ਨਿੱਤ ਗਾਲਾਂ ਕੱਢਦੇ ਸੀ ਉਹੀ ਉਹਨਾਂ ਦੇ ਵਿਆਹਾਂ 'ਚ ਨੱਚੇ ਆ ਕੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਤੇ ਇਦਾਂ ਦਾ ਦੁਬਾਰਾ ਪੋਸੀਬਲ ਤਾਂ ਨਹੀਂ ਹੋਏਗਾ?
ਨਹੀਂ, ਦੇਖੋ ਜੀ, ਜਿਹੜੀ ਹੈਗੀ ਆ ਉਹਨਾਂ ਦੀ ਗੱਲ ਜਿਹੜੀ ਉਹ ਦਿੱਲੀ ਦੇ ਕਰਿੰਦੇ ਬਣ ਕੇ, ਮੈਂ ਸਮਝਦਾ ਕਿ ਉਹ ਆਰ ਐਸ ਐਸ ਦੀ ਬੀ ਟੀਮ ਵਜੋਂ ਵਿਚਰ ਕੇ ਉਹ ਕਦੇ ਵੀ ਪੰਜਾਬ ਦੇ ਸਕੇ ਨਹੀਂ ਹੋ ਸਕਦੇ। ਜਿਹੜੇ ਵੀ ਜਿੰਨੇ ਵੀ ਆਏ ਸੀ ਬਾਹਰੋਂ, ਜਿਹੜੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਵਾਲੇ ਲੋਕ ਨੇ, ਜਿਹੜੇ ਅਸੀਂ ਸਮਝੋ ਕਿ ਜੇਲ੍ਹਾਂ ਦੇ ਵਿੱਚ ਰਹਿ ਕੇ ਅਸੀਂ ਰੋਜ਼ ਸ਼ਹੀਦ ਹੋਏ ਹਾਂ ਦੋ ਹਜ਼ਾਰ ਗਿਆਰਾਂ ਤੋਂ ਬਾਅਦ, ਚਾਹੇ ਸਾਨੂੰ ਜੇਲ੍ਹਾਂ ਦੇ ਵਿੱਚ ਰਾਤਾਂ ਕੱਟਣੀਆਂ ਪਈਆਂ ਹੋਣ, ਚਾਹੇ ਸਾਨੂੰ ਥਾਣਿਆਂ ਦੇ ਵਿੱਚ ਰੁਲਣਾ ਪਿਆ ਹੋਵੇ, ਚਾਹੇ ਸਾਨੂੰ ਕੋਰਟਾਂ ਕਚਹਿਰੀਆਂ ਵਿੱਚ ਧੱਕੇ ਖਾਣੇ ਪਏ ਹੋਣ, ਅਸੀਂ ਰੋਜ਼ ਸ਼ਹੀਦ ਹੋਏ ਹਾਂ।
ਜੀ ਨਹੀਂ, ਮੇਰੇ ਇਹੀ ਮੇਰਾ ਸਵਾਲ ਹੈ ਕਿ ਕੀ ਗਿਆਸਪੁਰਾ ਸਾਹਿਬ ਇੰਡੀਵਿਜੂਅਲੀ ਪਾਰਟੀ ਦਾ ਆਪਣਾ ਸਟੈਂਡ ਹੈ, ਪਰ ਗਿਆਸਪੁਰਾ ਸਾਹਿਬ ਦੀ ਕੁਰਬਾਨੀ ਤੇ ਸਟੈਂਡ ਵੱਖਰਾ ਹੈ, ਕਿ ਕੀ ਇਹ ਸਾਰੀਆਂ ਚੀਜ਼ਾਂ ਐਮਪੀ ਬਣਨ ਤੋਂ ਬਾਅਦ ਯਾਦ ਰਹਿਣਗੀਆਂ?
ਬਿਲਕੁਲ ਯਾਦ ਰਹਿਣਗੀਆਂ ਜੀ। ਦੇਖੋ, ਜਿੰਨਾ ਅੱਜ ਪੂਰੀਆਂ ਵਰਲਡ ਦੀਆਂ ਸੰਗਤਾਂ ਇਸੇ ਕਰਕੇ ਅੱਜ ਪਿਆਰ ਕਰ ਰਹੀਆਂ ਨੇ। ਦੇਖੋ, ਅੱਜ ਗਿਆਸਪੁਰਾ ਦੀ ਕੋਈ ਹੋਂਦ ਨਹੀਂ ਹੈ।
ਜੀ,
ਗਿਆਸਪੁਰਾ ਅਗਰ ਨਾਂ ਮਨਵਿੰਦਰ ਸਿੰਘ ਲਈਏ ਤੇ ਮਨਵਿੰਦਰ ਸਿੰਘ ਦੀ ਨਾ ਕੋਈ ਹੋਂਦ ਹੈ, ਨਾ ਕੋਈ ਉਹਦਾ ਗੱਲ ਹੈ। ਮਨਵਿੰਦਰ ਸਿੰਘ ਦਾ ਨਾਂ ਹੈ ਤੇ ਅਗਰ ਮਨਵਿੰਦਰ ਸਿੰਘ ਦੀ ਹੋਂਦ ਹੈ, ਉਹ ਜਿਹੜੀ ਸਿੱਖ ਹੱਕਾਂ ਦੀ ਗੱਲ ਕਰਨ ਦੀ ਗੱਲ ਹੈ, ਜਿਹੜੀ ਇੱਕ ਮਨੁੱਖੀ ਅਧਿਕਾਰਾਂ ਦੇ ਲਈ ਲੜਨ ਦੀ ਗੱਲ ਹੈ, ਜਿਹੜੀ ਕਿ ਹੋਂਦ ਚਿੱਲੜ ਦੇ ਲਈ ਲੜਨ ਦੀ ਗੱਲ ਹੈ, ਅਗਰ ਉਹਦੇ ਲਈ ਮਨਵਿੰਦਰ ਸਿੰਘ ਲੜਿਆ ਤੇ ਤਾਂ ਅੱਜ ਜਿਹੜੀਆਂ ਨੇ ਸੰਗਤਾਂ ਉਹ ਸਿਰ ਤੇ ਬਿਠਾ ਰਹੀਆਂ ਨੇ। ਕੱਲ੍ਹ ਨੂੰ ਜੇ ਮਨਵਿੰਦਰ ਸਿੰਘ ਲੜੇਗਾ ਲੋਕਾਂ ਦੀ, ਸਿੱਖਾਂ ਦੀ ਲੜਾਈ, ਅਗਰ ਪੰਥ ਦੀ ਲੜਾਈ ਲੜੇਗਾ ਤਾਂ ਉਹਨਾਂ ਨੂੰ ਜਿਹੜੀ ਹੈਗੀ ਆ ਪੰਥ ਸਿਰ ਤੇ ਬਿਠਾਏਗਾ। ਨਹੀਂ ਤਾਂ ਕਈ ਬੰਦੇ ਆਏ ਨੇ ਜਿਹੜੇ ਖਾਕੀ ਨਿੱਕਰਾਂ ਪਾ ਕੇ ਅੱਜ ਉਹਨਾਂ ਦੇ ਗਲਾਂ ਦੇ ਵਿੱਚ ਲੋਕ ਛਿੱਤਰਾਂ ਦਾ ਹਾਰ ਪਾਉਣ ਨੂੰ ਫਿਰਦੇ ਨੇ। ਨਹੀਂ, ਮਨਵਿੰਦਰ ਸਿੰਘ ਦੇ ਗਲ ਦੇ ਵਿੱਚ ਵੀ ਛਿੱਤਰਾਂ ਦਾ ਹਾਰ ਪੈ ਜਾਏਗਾ। ਪਰ ਇਹ ਤਾਂ ਮਨਵਿੰਦਰ ਸਿੰਘ ਨੇ ਦੇਖਣਾ ਕਿ ਉਹਨੇ ਸੰਗਤ ਦਾ ਪਿਆਰ ਲੈਣਾ ਕਿ ਜਾਂ ਗਲ ਦੇ ਵਿੱਚ ਛਿੱਤਰਾਂ ਦਾ ਹਾਰ ਲੈਣਾ।
ਕਿਉਂਕਿ ਅਕਾਲੀ ਦਲ ਉੱਨੀ ਸੌ ਵੀਹ ਚ ਬਣਿਆ, ਬੜੀ ਵੱਡੀ ਪਾਰਟੀ, ਸ਼ਹੀਦਾਂ ਦੀ ਪਾਰਟੀ, ਬਹੁਤ ਵੱਡੀਆਂ ਘਾਲਣਾਵਾਂ ਘਾਲ ਕੇ ਪੰਥ ਨੇ ਇੱਕ ਪਾਰਟੀ ਬਣਾਈ। ਸਮਾਂ ਪਾ ਕੇ ਇਹੋ ਜਿਹੇ ਲੋਕ ਉਹਦੇ ਵਿੱਚ ਆ ਗਏ ਜਿਨ੍ਹਾਂ ਪੰਥ ਹੀ ਵੇਚਤਾ। ਹੌਲੀ ਹੌਲੀ ਕੀ ਹੋਇਆ ਕਿ ਅੱਜ ਉਹ ਪੰਥਕ ਕਹਾਉਣ ਵਾਲੇ ਆਗੂਆਂ ਨੇ ਇੱਥੋਂ ਤੱਕ ਲਿਆ ਕੇ ਖੜਾ ਕਰ ਦਿੱਤਾ ਵੀ ਇੱਕ ਪਾਸੇ ਤੁਸੀਂ ਹੋ ਤੇ ਦੂਜੇ ਪਾਸੇ ਜਿਸ ਕੈਂਡੀਡੇਟ ਨੂੰ ਟਿਕਟ ਦਿੱਤੀ ਗਈ ਹੈ ਮੇਰੀ ਮੁਰਾਦ ਦਰਬਾਰਾ ਸਿੰਘ ਗੁਰੂ ਤੋਂ ਹੈ।
ਹਾਂਜੀ,
ਉਹਨਾਂ ਦਾ ਨਾਂ ਜਸਟਿਸ ਗੁਰਨਾਮ ਸਿੰਘ ਦੀ ਰਿਪੋਰਟ ਜਿਹੜੀ ਨਕੋਦਰ ਕਾਂਡ ਦੇ ਵਿੱਚ ਚਾਰ ਸਿੰਘ ਸ਼ਹੀਦ ਹੋਏ ਨੇ, ਉਹਦੇ ਵਿੱਚ ਉਹਨਾਂ ਦਾ ਨਾਂ ਬੋਲਦਾ ਹੈ। ਤੁਸੀਂ ਕੀ ਟਿੱਪਣੀ ਕਰਨੀ ਚਾਹੁੰਦੇ ਹੋ? ਕਿਉਂਕਿ ਤੁਹਾਡੇ ਬਰਾਬਰ ਤੇ ਕੈਂਡੀਡੇਟ, ਇੱਕ ਪਾਸੇ ਤੁਹਾਡਾ ਕੁਰਬਾਨੀ ਵਾਲਾ ਇਤਿਹਾਸ ਹੈ ਤੇ ਦੂਜੇ ਪਾਸੇ ਜਿਹੜਾ ਕੈਂਡੀਡੇਟ ਅਕਾਲੀ ਦਲ, ਜਿਹਨੂੰ ਪੰਥ ਦੀ ਪਾਰਟੀ ਕਿਹਾ ਜਾਂਦਾ, ਪੰਥ ਦੀ ਨੁਮਾਇੰਦਗੀ ਦੀ ਉਹ ਗੱਲ ਕਰਦੇ ਆ, ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਉਹ ਲੜਦੇ ਆ, ਜਿੱਤਦੇ ਆ, ਉਹ ਇਹੋ ਜਿਹੇ ਲੋਕਾਂ ਨੂੰ ਟਿਕਟਾਂ ਦੇ ਰਹੇ ਨੇ ਜਿਨ੍ਹਾਂ ਦਾ ਨਾਂ ਜਿਹੜਾ ਉਹ ਚਾਰ ਸਿੱਖ ਸ਼ਹੀਦ ਨੌਜਵਾਨਾਂ ਦੇ ਖੂਨ ਦੇ ਲਈ ਬੋਲਦਾ।
ਦੇਖੋ ਜੀ, ਮੈਨੂੰ ਤਾਂ ਇਹ ਕਈ ਵਾਰ ਇਦਾਂ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਘਾਣ ਕੀਤਾ ਤੇ ਜਿਹੜੇ ਸਿੱਖਾਂ ਦਾ ਘਾਣ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਵੱਡੀਆਂ ਵੱਡੀਆਂ ਪਦਵੀਆਂ ਦਿੱਤੀਆਂ, ਉਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ, ਉਹਨਾਂ ਨੂੰ ਵਜ਼ੀਰੀਆਂ ਦਿੱਤੀਆਂ, ਉਹਨਾਂ ਨੂੰ ਉਹਨਾਂ ਨੇ ਸਨਮਾਨ ਦਿੱਤੇ। ਚਾਹੇ ਤੁਸੀਂ ਹੋਂਦ ਚਿੱਲੜ ਦੇ ਵਿੱਚ ਵੀ ਮੈਂ ਗੱਲ ਕਰਾਂ, ਜਿਹੜਾ ਐਸ ਪੀ ਸਤਿੰਦਰ ਕੁਮਾਰ ਸੀ ਉਹਨੂੰ ਡੀਜੀਪੀ ਹੋਮਗਾਰਡ ਤੱਕ ਉਸ ਕਾਂਗਰਸ ਸਰਕਾਰ ਨੇ ਬਣਾਇਆ। ਮੈਨੂੰ ਲੱਗਦਾ ਕਿ ਜੋ ਕਾਂਗਰਸ ਅਕਾਲੀ ਦਲ ਹੈ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲ ਕੇ ਅੱਜ ਉਹ ਇੰਨਾ ਅੱਗੇ ਵੱਧ ਚੁੱਕਿਆ ਕਿ ਉਹ ਅੱਜ ਪੂਰੇ ਦਾ ਵਰਲਡ ਜਿਹੜਾ ਹੈਗਾ, ਪੂਰਾ ਜਿਹੜਾ ਜਿੰਨਾ ਵੀ ਨਾਨਕ ਨਾਮ ਲੇਵਾ ਸਿੱਖ ਸੰਗਤ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਬਹਿਬਲ ਕਲਾਂ ਗੋਲੀਕਾਂਡ ਤੋਂ ਬੇਹੱਦ ਦੁਖੀ ਹੈ। ਔਰ ਉਸੇ ਬੰਦੇ ਨੂੰ ਅੱਗੇ ਲੈ ਕੇ ਆਉਣਾ ਜਿਹਨੇ ਕਿ ਨਕੋਦਰ ਵਿਖੇ ਨਵ ਦੋ ਸੌਰੀ ਫਰਵਰੀ ਉੱਨੀ ਸੌ ਛਿਆਸੀ ਦੇ ਵਿੱਚ ਨਕੋਦਰ ਵਿਖੇ ਜੋ ਗੋਲੀਕਾਂਡ ਹੋਇਆ, ਉਹਦੇ ਵਿੱਚ ਇਜ਼ਹਾਰ ਆਲਮ ਤੇ ਇਸ ਦਰਬਾਰਾ ਗੁਰੂ ਦਾ ਜਿਹੜਾ ਨਾਂ ਆਉਂਦਾ, ਉਹਦੇ ਵਿੱਚ ਉਹੀ ਜਿਹੜੀ ਮਾਨਸਿਕਤਾ ਕੰਮ ਕਰ ਰਹੀ ਹੈ। ਤੇ ਕਈ ਵਾਰ ਤਾਂ ਮੈਨੂੰ ਐਂ ਵੀ ਲੱਗਦਾ ਕਿ ਅਕਾਲੀ ਦਲ ਨੇ ਇਹ ਐਡਮਿਟ ਕਰ ਲਿਆ ਕਿ ਜਿੰਨੇ ਸਿੱਖ ਨੇ, ਜਿਹੜੀਆਂ ਸਿੱਖ ਸੰਗਤਾਂ ਨੇ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਲੋਕ ਨੇ, ਉਹਨਾਂ ਨੇ ਉਹਨਾਂ ਨੂੰ ਵੋਟ ਨਹੀਂ ਪਾਉਣੀ। ਉਹਨਾਂ ਨੂੰ ਮੈਨੂੰ ਲੱਗਦਾ ਕਿ ਸਿਰਫ ਜਿਹੜੀ ਹੈਗੀ ਆ ਜਿਹੜੀ ਗੁਰੂ ਗ੍ਰੰਥ ਸਾਹਿਬ ਤੋਂ ਉਲਟ ਭੁਗਤਣ ਵਾਲੀ ਵੋਟ ਆ, ਸਿਰਫ ਉਹੀ ਉਹਨਾਂ ਨੂੰ ਵੋਟ ਚਾਹੀਦੀ ਆ। ਇਸੇ ਤੇ ਸ਼ਾਇਦ ਉਹ ਰਾਜਨੀਤੀ ਕਰ ਰਹੇ ਨੇ ਔਰ ਇਹ ਬੜੀ ਸ਼ਰਮ ਵਾਲੀ ਗੱਲ ਹੈ ਅਕਾਲੀ ਦਲ ਦੇ ਲਈ ਔਰ ਆਪਣੇ ਆਪ ਨੂੰ ਅਕਾਲੀ ਕਹਾਉਣ ਵਾਲਿਆਂ ਲਈ ਵੀ।
ਗਿਆਸਪੁਰਾ ਸਾਹਿਬ, ਕਾਂਗਰਸ ਨੇ ਵੀ ਕਿਸੇ ਨੂੰ ਟਿਕਟ ਦਿੱਤੀ ਹੈ, ਤੁਹਾਡੇ ਦੂ ਤੀਜੇ ਜਿਹੜੇ ਕੈਂਡੀਡੇਟ ਨੇ, ਕਿਉਂਕਿ ਕਾਂਗਰਸ ਦਾ ਆਪਣਾ ਇੱਕ ਇਤਿਹਾਸ ਰਿਹਾ, ਤੁਸੀਂ ਜਿਨ੍ਹਾਂ ਦੀ ਖਾਤਰ ਲੜਾਈ ਲੜ ਰਹੇ ਹੋ ਉਹਨਾਂ ਦਾ ਨਾਂ ਲੱਗਦਾ ਰਿਹਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੀ ਸਿੱਖ ਨਸਲਕੁਸ਼ੀ ਕੀਤੀ ਗਈ ਉਹਦੇ ਵਿੱਚ ਕਾਂਗਰਸ ਦਾ ਬਹੁਤ ਵੱਡਾ ਹੱਥ ਸੀਗਾ।
ਹਾਂਜੀ ਹਾਂਜੀ।
ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਕਾਂਗਰਸ ਦੇ ਨੇ ਸਾਡੇ ਪਹਿਲਾਂ ਦਰਬਾਰ ਸਾਹਿਬ ਨੂੰ ਟੈਂਕਾਂ ਤੋਪਾਂ ਨਾਲ ਉਡਾਇਆ, ਉਸ ਤੋਂ ਬਾਅਦ ਭਾਰਤ ਦੇ ਸਤਾਰਾਂ ਸਟੇਟਾਂ ਦੇ ਵਿੱਚ ਸਿੱਖਾਂ ਦਾ ਸਮੂਹਕ ਕਤਲੇਆਮ ਕੀਤਾ ਔਰ ਉਹ ਇੰਨਾ ਕੁਛ ਕਰਨ ਦੇ ਬਾਵਜੂਦ ਵੀ ਅੱਜ ਇਹਨਾਂ ਤੋਂ ਇੱਕ ਸ਼ਬਦ ਨਹੀਂ ਬੋਲਿਆ। ਅਗਰ ਜਲਿਆਂ ਵਾਲੇ ਬਾਗ ਦੇ ਵਿੱਚ ਅੰਗਰੇਜ਼ਾਂ ਨੇ ਕਤਲੇਆਮ ਕੀਤਾ ਤਾਂ ਅੱਜ ਉਹ ਮਾਫੀਆਂ ਮੰਗ ਰਹੇ ਨੇ, ਅਗਰ ਉਹਨਾਂ ਨੇ ਕਾਮਾਗਾਟਾ ਮਾਰੂ ਦੇ ਵਿੱਚ ਉੱਥੇ ਕੀਤਾ ਤੇ ਅੱਜ ਉਹ ਮਾਫੀਆਂ ਮੰਗ ਰਹੇ ਨੇ। ਪਰ ਇਹ ਬੇਸ਼ਰਮ ਹੋ ਕੇ ਇਹ ਉਸ ਗੱਲ ਨੂੰ ਇਹ ਗੱਲ ਕਰ ਰਹੇ ਨੇ ਕਿ ਭੁੱਲ ਜਾਓ। ਅੱਗ ਅੱਜ ਅਗਰ ਮੈਂ ਇੱਥੋਂ ਖੜੇ ਕੈਂਡੀਡੇਟ ਦੀ ਗੱਲ ਕਰਾਂ, doctor Amar Singh, doctor Amar Singh Food Corporation of India the director ਰਿਹਾ ਔਰ ਉਹ ਇਹਦੇ ਡਾਇਰੈਕਟਰ ਹੁੰਦਿਆਂ punjab ਦੇ ਵਿੱਚ ਕਰੋੜਾਂ ਟਨ ਜਿਹੜਾ ਹੈਗਾ ਅਨਾਜ ਦਾ ਉਹਦਾ ਘਪਲਾ ਹੋਇਆ। ਇਹ ਜਿਹੜਾ ਘਪਲਾ ਸੀ ਇਹ ਇਕੱਤੀ ਹਜ਼ਾਰ ਕਰੋੜ ਰੁਪਏ ਦਾ ਸੀ। ਮੈਂ ਅੱਜ ਪੁੱਛਣਾ ਚਾਹੁੰਦਾ ਅਮਰ ਸਿੰਘ ਤੋਂ ਕਿ ਇਕੱਤੀ ਹਜ਼ਾਰ ਕਰੋੜ ਰੁਪਏ ਦਾ ਘਪਲਾ ਉਹਦੇ ਹੁੰਦਿਆਂ ਕਿਵੇਂ ਹੋ ਗਿਆ, ਉਹਦੇ ਵਿੱਚ ਇਹਦਾ ਕੀ ਹੱਥ ਸੀ? ਔਰ ਇਹ ਇਕੱਤੀ ਹਜ਼ਾਰ ਕਰੋੜ ਰੁਪਈਆ ਪੰਜਾਬ ਨੇ ਸੈਂਟਰ ਨੂੰ ਦਿੱਤਾ ਔਰ ਉਹ ਅੱਜ ਇਕੱਤੀ ਹਜ਼ਾਰ ਕਰੋੜ ਰੁਪਈਆ ਉਹਦੇ ਸਿਰ ਤੇ ਹੋਰ ਕਰਜ਼ਾ ਵੱਧ ਗਿਆ। ਔਰ ਇਹ ਸਿਰਫ ਤੇ ਸਿਰਫ ਇਸ ਦੀ ਨਲਾਇਕੀ ਕਰਕੇ ਮੈਨੂੰ ਲੱਗਦਾ ਕਿ ਇਹਦੇ ਜਿਹੜੇ ਆਪਣੇ ਭੋਪਾਲ ਦੇ ਵਿੱਚ ਅੱਸੀ ਅੱਸੀ ਏਕੜ ਦੇ ਫਾਰਮ ਹਾਊਸ ਨੇ, ਮੈਨੂੰ ਲੱਗਦਾ ਕਿ ਇਕੱਤੀ ਹਜ਼ਾਰ ਕਰੋੜ ਰੁਪਈਆ ਉੱਧਰ ਲੱਗ ਗਿਆ। ਪਰ ਜਿਹੜੀ ਅੱਜ ਕਾਂਗਰਸ ਆ, ਕਾਂਗਰਸ ਦੀ ਜਿਹੜੀ ਹੈਗੀ ਆ ਉਹਦੀ ਜਿਹੜੀਆਂ ਮਾਰੂ ਨੀਤੀਆਂ ਨੇ ਉਹਨੂੰ ਲੋਕ ਜਾਣਦੇ ਨੇ, ਪਰ ਇਦਾਂ ਦੇ ਜਿਹੜੇ ਹੈਗੇ ਨੇ ਭ੍ਰਿਸ਼ਟ ਅਫਸਰ ਜਿਹੜੇ ਪਹਿਲਾਂ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਰਹੇ ਨੇ, ਅੱਜ ਉਹਨਾਂ ਨੂੰ ਲੋਕਾਂ ਦਾ ਨੁਮਾਇੰਦਾ ਬਣਾ ਕੇ ਖੜਾ ਕਰਨਾ ਮੈਂ ਸਮਝਦਾ ਕਿ ਲੋਕਾਂ ਦੇ ਨਾਲ ਇੱਕ ਧੋਖਾ।
ਗਿਆਸਪੁਰਾ ਸਾਹਿਬ, ਕਿੱਦਾਂ ਵੇਖਦੇ ਹੋ ਪੰਜਾਬ ਦੀ ਪੋਲਿਟਿਕਸ ਨੂੰ? ਇਹ ਬਣੂਗਾ ਕੀ ਕਿ ਜਿਹੜੀਆਂ ਸੈਂਕੜੇ ਸਾਲਾਂ ਤੋਂ ਰਵਾਇਤੀ ਪਾਰਟੀਆਂ ਨੇ ਉਹ ਇਹੋ ਜਿਹੇ ਲੋਕਾਂ ਨੂੰ ਟਿਕਟਾਂ ਦੇ ਕੇ ਨਵਾਜ ਰਹੀਆਂ ਨੇ ਜਿਹੜੇ ਲੋਕਾਂ ਦੇ ਹੱਥ ਪੰਜਾਬੀਆਂ ਦੇ, ਸਿੱਖਾਂ ਦੇ ਖੂਨ ਨਾਲ ਰੰਗੇ ਹੋਏ ਨੇ? ਮਤਲਬ ਤੁਹਾਨੂੰ ਪੰਥ ਦੀ ਜਿਹੜੀ ਰਾਜਨੀਤਿਕ ਆਉਣ ਵਾਲਾ ਸਮਾਂ ਵਾ ਕਿੱਦਾਂ ਦਾ ਨਜ਼ਰ ਆ ਰਿਹਾ?
ਦੇਖੋ, ਜਿਹੜਾ ਅੱਜ ਰੁਝਾਨ ਪੈਦਾ ਹੋਇਆ, ਜਿਹੜੀ ਹੈਗੀ ਆ ਤੀਜੀ ਧਿਰ ਨੇ ਰੁਝਾਨ ਇੱਕ ਬੜਾ ਵਧੀਆ ਪੇਸ਼ ਕੀਤਾ ਕਿ ਅੱਜ ਉਹਨਾਂ ਨੂੰ ਉਹ ਅੱਗੇ ਲੈ ਕੇ ਆ ਰਹੇ ਨੇ ਜਿਨ੍ਹਾਂ ਨੇ ਪੰਥ ਦੇ ਲਈ ਕੋਈ ਕੁਰਬਾਨੀ ਕੀਤੀ ਆ, ਕੌਮ ਦੇ ਲਈ ਕੁਰਬਾਨੀ ਕੀਤੀ ਆ, ਚਾਹੇ ਦਾਸ ਦੀ ਸੀਟ ਹੋਵੇ, ਚਾਹੇ ਤੁਸੀਂ ਬੀਬੀ ਖਾਲੜਾ ਦੀ ਸੀਟ ਹੋਵੇ। ਔਰ ਅਗਰ ਇਹ ਜਿਹੜਾ ਹੈਗਾ ਅੱਜ ਪੰਜਾਬ ਦੇ ਲੋਕ, ਅਗਰ ਸਿੱਖ ਪੰਥ ਇਸ ਗੱਲ ਨੂੰ ਸਮਝ ਕੇ ਇਸ ਤੇ ਕੋਈ ਚੰਗਾ ਰਿਜ਼ਲਟ ਦਿੰਦਾ, ਅਗਰ ਚੰਗਾ ਉਸ ਤੇ ਕੋਈ ਫੈਸਲਾ ਲੈਂਦਾ, ਅਗਰ ਦੋਨੋਂ ਸੀਟਾਂ ਪੰਥ ਦੀ ਝੋਲੀ ਪੈਂਦੀਆਂ ਨੇ, ਤੇ ਮੈਨੂੰ ਲੱਗਦਾ ਕਿ ਜਿਹੜੀਆਂ ਬਾਕੀ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਨੂੰ ਵੀ ਸੋਚਣ ਲਈ ਮਜਬੂਰ ਹੋਣਾ ਪਏਗਾ। ਇੱਕ ਨਵੀਂ ਦਿਸ਼ਾ ਬਣੇਗੀ ਇਸ ਪੰਜਾਬ ਦੀ ਪੋਲਿਟਿਕਸ ਦੇ ਵਿੱਚ। ਤੇ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਬਣਿਆ, ਇਹ ਇਹਦੇ ਲਈ ਵਧਾਈ ਦਾ ਪਾਤਰ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜੇ ਰਿਜ਼ਲਟ ਜਿਹੜਾ ਹੈ ਪੰਜਾਬ ਦੇ ਲਈ ਮੈਨੂੰ ਲੱਗਦਾ ਕਿ ਸੁਨਹਿਰੀ ਹੋਏਗਾ।
ਗਿਆਸਪੁਰਾ ਸਾਹਿਬ, ਕੀ ਕੀ ਮੁੱਦੇ ਰਹਿਣਗੇ ਪਾਰਲੀਮੈਂਟ ਦੇ ਵਿੱਚ ਜੇ ਤੁਸੀਂ ਉੱਥੇ ਜਿੱਤ ਕੇ ਜਾਂਦੇ ਹੋ? ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਨੇ, ਤੁਹਾਡੀ ਕੀਤੀ ਹੋਈ ਕੁਰਬਾਨੀ ਦਾ ਇਤਿਹਾਸ ਬੋਲਦਾ ਹੈ, ਲੇਕਿਨ ਹੁਣ ਤੁਸੀਂ ਇੱਕ ਪਾਰਟੀ ਵੱਲੋਂ ਜਿੱਤ ਕੇ ਪਾਰਲੀਮੈਂਟ ਵਿੱਚ ਜਾਓਗੇ। ਪਾਰਟੀ ਦੇ ਮੈਂ ਪਹਿਲਾਂ ਵੀ ਕਿਹਾ ਕਿ ਆਪਣੇ ਆਪਣੇ ਏਜੰਡੇ ਹੁੰਦੇ ਨੇ, ਆਪਣਾ ਆਪਣਾ ਇੱਕ ਸਿਨੈਰੀਓ ਹੁੰਦਾ, ਪਰ ਮਨਵਿੰਦਰ ਸਿੰਘ ਗਿਆਸਪੁਰਾ ਦਾ ਇਤਿਹਾਸ ਮਨਵਿੰਦਰ ਸਿੰਘ ਦੇ ਨਾਲ ਜਾਏਗਾ। ਕਿੱਦਾਂ ਦੇ ਮੁੱਦੇ ਜਿਹੜੇ ਉਹ ਪਾਰਲੀਮੈਂਟ 'ਚ ਰਹਿਣਗੇ ਜੀ?
ਦੇਖੋ, ਪਾਰਲੀਮੈਂਟ ਦੇ ਵਿੱਚ ਮੁੱਦਾ ਜਿਹੜਾ ਸਭ ਤੋਂ ਪਹਿਲਾ ਮੁੱਦਾ ਹੋਏਗਾ, ਜਿਹੜੇ ਸਾਡੇ ਬੰਦੀ ਸਿੰਘ ਬੜੇ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਹੜੇ ਕਿ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ, ਉਹਨਾਂ ਦੇ ਲਈ ਆਵਾਜ਼ ਬੁਲੰਦ ਕੀਤੀ ਜਾਏਗੀ। ਸਾਡੇ ਪੰਜਾਬੀ ਬੋਲਦੇ ਇਲਾਕਿਆਂ ਦੇ ਲਈ ਆਵਾਜ਼ ਬੁਲੰਦ ਕੀਤੀ ਜਾਏਗੀ। ਸਾਡੀ ਰਾਜਧਾਨੀ ਦੇ ਲਈ ਆਵਾਜ਼ ਬੁਲੰਦ ਕੀਤੀ ਜਾਏਗੀ। ਸਾਡੇ ਪਾਣੀਆਂ ਦੇ ਲਈ ਉੱਥੇ ਆਵਾਜ਼ ਬੁਲੰਦ ਕੀਤੀ ਜਾਏਗੀ। ਸਾਡੇ ਪੰਜਾਬੀ ਦੇ ਲਈ ਜਿਹੜਾ ਕਿ ਸਾਡੇ ਪੰਜਾਬ ਦੇ ਵਿੱਚ ਹਿੰਦੀਕਰਨ ਅਤੇ ਅੰਗਰੇਜ਼ੀਕਰਨ ਕੀਤਾ ਜਾ ਰਿਹਾ, ਉਹਦੇ ਖਿਲਾਫ ਉੱਥੇ ਆਵਾਜ਼ ਬੁਲੰਦ ਕੀਤੀ ਜਾਏਗੀ। ਸਾਡੇ ਵਾਤਾਵਰਨ ਨੂੰ ਪੋਲੂਟ ਕੀਤਾ ਜਾ ਰਿਹਾ, ਉਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾਏਗੀ। ਨਸ਼ਿਆਂ ਖਿਲਾਫ ਆਵਾਜ਼ ਬੁਲੰਦ ਕੀਤੀ ਜਾਏਗੀ। ਪੰਜਾਬ ਦੇ ਵਿੱਚ ਹਰ ਤਰ੍ਹਾਂ ਦੀ ਕਾਲਾਬਾਜ਼ਾਰੀ, ਭ੍ਰਿਸ਼ਟਾਚਾਰੀ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾਏਗੀ। ਹਰ ਤਰ੍ਹਾਂ ਦਾ ਜਿਹੜਾ ਮਾਫੀਆ ਉਸ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਜਾਏਗੀ। ਇੱਕ ਜੋ ਸਾਡਾ ਅਨੰਦਪੁਰ ਸਾਹਿਬ ਦਾ ਮਤਾ, ਉਸ ਮਤੇ ਦੇ ਆਧਾਰ ਤੇ ਪੰਜਾਬ ਦੀਆਂ ਜੋ ਹੱਕੀ ਮੰਗਾਂ ਨੇ ਉਹਨਾਂ ਦੇ ਲਈ ਉੱਥੇ ਲੋਕ ਸਭਾ ਦੇ ਵਿੱਚ ਆਵਾਜ਼ ਬੁਲੰਦ ਕਰਾਂਗੇ ਤੇ ਉਹਦੇ ਲਈ ਅਸੀਂ ਅਗਰ ਹੋ ਸਕਿਆ ਤਾਂ ਉੱਥੇ ਐਜੀਟੇਸ਼ਨ ਵੀ ਕਰਨ ਦੇ ਵਿੱਚ ਗੁਰੇਜ਼ ਨਹੀਂ ਕਰਾਂਗੇ।
ਤੁਸੀਂ ਪੰਜਾਬ ਦੀਆਂ ਹੱਕੀ ਮੰਗਾਂ ਦੀ ਗੱਲ ਕੀਤੀ ਹੈ, ਆਨੰਦਪੁਰ ਦੇ ਮਤੇ ਦੀ ਗੱਲ ਕੀਤੀ ਹੈ, ਕਿਉਂਕਿ ਇਹ ਉਹ ਮੰਗਾਂ ਨੇ ਜਿਹੜੀਆਂ ਸੱਤਰ ਸਾਲ ਤੋਂ ਲਟਕ ਰਹੀਆਂ ਔਰ ਪੰਜਾਬ ਸੰਤਾਪ ਭੋਗ ਰਿਹਾ। ਪੰਜਾਬ ਦੀ ਜਵਾਨੀ ਗਈ, ਪੰਜਾਬ ਦੀ ਕਿਸਾਨੀ ਗਈ, ਪੰਜਾਬ ਦੇ ਪਾਣੀ ਗਏ। ਗਿਆਸਪੁਰਾ ਸਾਹਿਬ, ਤੁਸੀਂ ਲੁਧਿਆਣੇ ਤੋਂ, ਤੇ ਲੁਧਿਆਣੇ ਦੇ ਵਿੱਚ ਇੱਕ ਨਵੀਂ ਜਿਹੜਾ ਮੁੱਦਾ ਹੈ ਉਹ ਉੱਠ ਕੇ ਬਾਹਰ ਆ ਰਿਹਾ, ਉਹ ਹੈ ਸਤਲੁਜ ਦਰਿਆ ਦੇ ਵਿੱਚ ਡਿੱਗਦਾ ਹੋਇਆ ਗੰਦਾ ਪਾਣੀ, ਜਿਹੜਾ ਕਿ ਸਤਲੁਜ ਨੂੰ ਇੰਨੀ ਬੁਰੀ ਤਰ੍ਹਾਂ ਪੋਲਿਊਟ ਕਰ ਰਿਹਾ ਕਿ ਬੁੱਢਾ ਜੋੜ ਰਾਜਸਥਾਨ ਤੱਕ ਗੁਰੂ ਘਰਾਂ ਦੇ ਵਿੱਚ ਵੀ ਉਹ ਗੰਦਾ ਪਾਣੀ ਉੱਥੇ ਪਹੁੰਚ ਰਿਹਾ। ਇਹ ਜਿਹੜਾ ਵਾਤਾਵਰਨ ਦਾ ਇਸ਼ੂ ਹੈ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਪਾਣੀਆਂ ਦੀ ਗੱਲ ਹੈ, ਧਰਤੀ ਹੇਠੋਂ ਹੇਠੋਂ ਪਾਣੀ ਜਿਹੜਾ ਉਹ ਖਤਮ ਹੋ ਚੁੱਕਾ ਹੈ। ਸੋ ਵਾਤਾਵਰਨ ਦਾ ਮੁੱਦਾ ਪੰਜਾਬ ਵਿੱਚ ਬਹੁਤ ਵੱਡਾ ਮੁੱਦਾ ਬਣ ਕੇ ਉੱਭਰ ਰਿਹਾ, ਜਿੱਥੇ ਸਾਨੂੰ ਆਪਣਾ ਆਪਣੀ ਕੈਪੀਟਲ ਚਾਹੀਦੀ ਹੈ, ਜਿੱਥੇ ਸਾਨੂੰ ਸਾਡੇ ਪਾਣੀਆਂ ਦਾ ਰਾਇਲਟੀ ਚਾਹੀਦੀ ਹੈ, ਜਿੱਥੇ ਸਾਨੂੰ ਸਾਡੀ ਹੋਰ ਪੰਜਾਬ ਦੀਆਂ ਨਸ਼ਿਆਂ ਵਰਗੀਆਂ ਮੰਗਾਂ ਉਹਨਾਂ ਤੋਂ ਬਚਾਅ ਵਾਸਤੇ ਸਾਨੂੰ ਮੰਗਾਂ ਨੇ, ਜਿੱਥੇ ਬਾਕੀ ਮੰਗਾਂ ਨੇ। ਗਿਆਸਪੁਰਾ ਸਾਹਿਬ, ਕਿਉਂਕਿ ਤੁਸੀਂ ਲੁਧਿਆਣੇ ਨੂੰ ਬਿਲੋਂਗ ਕਰਦੇ ਹੋ, ਤਾਂ ਲੁਧਿਆਣੇ ਦਾ ਬੁੱਢਾ ਨਾਲਾ ਸਭ ਤੋਂ ਵੱਧ ਸਾਡੇ ਜਿਹੜੇ ਸਭ ਤੋਂ ਮੇਨ ਦਰਿਆ ਸਾਡਾ ਸਤਲੁਜ, ਉਹਨੂੰ ਪੋਲਿਊਟ ਕਰ ਰਿਹਾ। ਕੀ ਵਾਤਾਵਰਨ ਬਾਰੇ ਵੀ ਕੁਝ ਮੁੱਦੇ ਰਹਿਣਗੇ ਜੀ?
ਬਿਲਕੁਲ, ਵਾਤਾਵਰਨ ਬਾਰੇ, ਪਾਣੀ ਬਾਰੇ ਮੈਂ ਜਿੱਦਾਂ ਪਹਿਲਾਂ ਗੱਲ ਕਰ ਚੁੱਕਿਆ ਕਿ ਉਹਦੇ ਬਾਰੇ ਜ਼ਰੂਰ ਉੱਥੇ ਜਾ ਕੇ ਗੱਲ ਹੋਏਗੀ। ਮੈਂ ਤੁਹਾਨੂੰ ਦੱਸਾਂ ਕਿ ਇਹਦੇ ਲਈ ਮੈਂ ਆਪ ਪ੍ਰਤੱਖ ਮੈਨੂੰ ਪਤਾ ਨਹੀਂ ਗੱਲਾਂ ਕਿ ਸਾਡੇ ਲੁਧਿਆਣੇ ਦੇ ਆਲੇ ਦੁਆਲੇ ਜਿੰਨੀਆਂ ਵੀ ਅਨਆਥੋਰਾਈਜ਼ ਕਲੋਨੀਆਂ ਦੇ ਵਿੱਚ ਅਨਆਥੋਰਾਈਜ਼ ਡਾਈਂਗਾਂ ਲੱਗੀਆਂ ਹੋਈਆਂ ਨੇ, ਡਾਈਂਗ ਮਿੱਲਾਂ, ਜਿਹੜੀਆਂ ਕਿ ਡਾਇਰੈਕਟ ਬੋਰ ਕਰਕੇ ਸਿੱਧਾ ਹੀ ਸਾਡੇ ਥੱਲੇ ਗੰਦਾ ਪਾਣੀ ਜਿਹੜਾ ਕਿ ਬਹੁਤ ਜ਼ਿਆਦਾ ਬਿਮਾਰੀਆਂ ਨੂੰ ਆਵਾਜ਼ਾਂ ਮਾਰ ਰਿਹਾ, ਜਿਹਦੇ ਨਾਲ ਕਾਲਾ ਪੀਲੀਆ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਨੇ ਪੰਜਾਬ ਨੂੰ ਖਾ ਰਹੀਆਂ ਨੇ, ਔਰ ਉਹਨਾਂ ਦਾ ਹੀ ਪਾਣੀ ਜਿਹੜਾ ਹੈ ਗੰਦਾ ਪਾਣੀ ਬੁੱਢੇ ਦਰਿਆ ਦੇ ਵਿੱਚ ਵੀ ਉਹੀ ਜਿਹੜੀਆਂ ਡਾਈਂਗਸ ਵਗੈਰਾ ਨੇ ਉਹੀ ਪਲੀਟ ਪਲੂਟ ਕਰ ਰਹੀਆਂ ਨੇ ਉਹਨਾਂ ਨੂੰ।
ਜੀ।
ਮੈਂ ਇਸ ਲਈ ਵੀ ਅਸੀਂ ਗੱਲ ਕਰਾਂਗੇ। ਔਰ ਉੱਥੇ ਜਿਹੜਾ ਇਹ ਡਾਈਂਗਾਂ ਨੇ, ਮੈਂ ਇਹ ਨਹੀਂ ਕਹਿੰਦਾ ਕਿ ਡਾਈਂਗਾਂ ਨੂੰ ਬੰਦ ਕਰਨਾ ਚਾਹੀਦਾ, ਪਰ ਉਹ ਡਾਈਂਗਾਂ ਜਿਹੜੀਆਂ ਨੇ ਆਪਣੇ ਪਾਣੀ ਨੂੰ ਟਰੀਟਮੈਂਟ ਕਰਕੇ ਬਾਹਰ ਕੱਢਣ।
ਬਿਲਕੁਲ
ਟਰੀਟਮੈਂਟ ਪਲਾਂਟ ਹਰੇਕ ਡਾਈਂਗ ਦੇ ਵਿੱਚ ਲੱਗਣੇ ਚਾਹੀਦੇ ਨੇ। ਇੱਦਾਂ ਦੇ ਜਿਹੜੇ ਮੁੱਦੇ ਨੇ ਉੱਥੇ ਲੋਕ ਸਭਾ ਦੇ ਵਿੱਚ ਅਸੀਂ ਉਠਾਵਾਂਗੇ। ਤੇ ਕਿਉਂਕਿ ਵੈਸੇ ਇੱਕ ਗੱਲ ਹੋਰ ਵੀ ਹੈ ਕਿ ਸਾਡੇ ਲੁਧਿਆਣੇ ਦੇ ਵਿੱਚ ਜਿਹੜੀਆਂ ਡਾਈਂਗਾਂ ਨੇ ਉਹ ਛੋਟੀਆਂ ਵੀ ਨੇ, ਉਹ ਇੰਨੀਆਂ ਵੱਡੀਆਂ ਨਹੀਂ ਕਿ ਆਪਣੇ ਤੌਰ ਤੇ ਟਰੀਟਮੈਂਟ ਪਲਾਂਟ ਲਾ ਸਕਣ। ਉਹਦੇ ਲਈ ਇੱਕ ਵੱਡਾ ਸੈਂਟਰਲਾਈਜ਼ ਇੱਕ ਟਰੀਟਮੈਂਟ ਪਲਾਂਟ ਵੀ ਉੱਥੇ ਲਗਾਇਆ ਜਾ ਸਕਦਾ, ਜਿਹਦੇ ਨਾਲ ਕਿ ਜਿਹੜੀ ਪੂਰੀ ਬੁੱਢੇ ਦਰਿਆ ਦੀ ਜਿਹੜੀ ਗੰਦਗੀ ਆ ਉਸ ਨੂੰ ਉੱਥੇ ਹੀ ਸਮਾਪਤ ਕਰਕੇ ਉਹ ਪਾਣੀ ਨੂੰ ਸਵੱਛ ਅੱਗੇ ਭੇਜਿਆ ਜਾ ਸਕਦਾ। ਇੱਦਾਂ ਦੀਆਂ ਬਹੁਤ ਸਾਰੀਆਂ ਨੀਤੀਆਂ ਨੇ ਜਿਹੜੀਆਂ ਅਸੀਂ ਆਪਣੇ ਪਲਾਨ ਦੇ ਵਿੱਚ ਬਿਠਾਈ ਬੈਠੇ ਹਾਂ। ਤਾਂ ਹੀ ਦੱਸ ਰਹੇ ਹਾਂ ਕਿ ਰਾਤ ਨੂੰ ਅਸੀਂ ਇੱਧਰੋਂ ਜਾਣ ਤੋਂ ਬਾਅਦ ਹਰ ਹਲਕੇ ਦੀਆਂ, ਤੁਸੀਂ ਯਕੀਨ ਜਾਣਿਓ ਕਿ ਨੌ ਹਲਕਿਆਂ ਦੇ ਵਿੱਚ ਮੈਂ ਘੁੰਮਿਆ ਔਰ ਨੌ ਹਲਕਿਆਂ ਦੇ ਤਕਰੀਬਨ ਢਾਈ ਸੌ ਪਿੰਡ ਅਸੀਂ ਕਵਰ ਕਰ ਚੁੱਕੇ ਨੇ, ਔਰ ਢਾਈ ਸੌ ਪਿੰਡਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਸਾਡਾ ਨੌਜਵਾਨ ਰੋਜ਼ ਉਹਨਾਂ ਦੀਆਂ ਸਮੱਸਿਆਵਾਂ ਨੂੰ ਅਸੀਂ ਪੇਪਰ ਤੇ ਨੋਟ ਡਾਊਨ ਕਰਦੇ ਹਾਂ ਔਰ ਸ਼ਾਮ ਨੂੰ ਜਾ ਕੇ ਇੱਕ ਐਕਸਲ ਸ਼ੀਟ ਦੇ ਵਿੱਚ ਉਹਨਾਂ ਨੂੰ ਦਰਜ ਕਰਦੇ ਹਾਂ। ਦਰਜ ਕਰਨ ਤੋਂ ਬਾਅਦ ਅਸੀਂ ਐਂਡ ਤੇ ਜਦੋਂ ਇਸ ਦਾ ਜਿਹੜਾ ਹੈਗਾ ਉੱਨੀ ਮਈ ਤੋਂ ਬਾਅਦ ਅਸੀਂ ਇਹ ਸਾਰੀਆਂ ਜਿਹੜੀਆਂ ਪ੍ਰੋਬਲਮ ਨੇ ਉਹਨੂੰ ਕੰਪਾਈਲ ਕਰਾਂਗੇ। ਕੰਪਾਈਲ ਕਰਨ ਤੋਂ ਬਾਅਦ ਉਹਨਾਂ ਨੂੰ A B C D ਦਾ ਦਰਜਾ ਦੇ ਕੇ ਜਿਹੜੀਆਂ ਬਿਨਾਂ ਜਿੱਤੇ ਹੀ ਬਹੁਤ ਸਾਰੀਆਂ ਇਦਾਂ ਦੀਆਂ ਗੱਲਾਂ ਨੇ ਕਿ ਬਿਨਾਂ ਜਿੱਤੇ ਹੀ ਬਹੁਤ ਸਾਰੇ ਕੰਮ ਜਿਹੜੇ ਕਿ ਬੜੀ ਆਸਾਨੀ ਦੇ ਨਾਲ ਹੋ ਸਕਦੇ ਨੇ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗੇ, ਰਿਜ਼ਲਟ ਚਾਹੇ ਕੋਈ ਵੀ ਆਵੇ। ਔਰ ਜਿਹੜੇ ਆਪਣੀ ਦਰਿਆਵਾਂ ਦੀ ਗੰਦਗੀ ਜਾਂ ਸਾਡੇ ਪਲੀਤ ਹੋ ਰਹੇ ਹਵਾ ਦੀ ਗੱਲ ਆ, ਇਸ ਜਿਹੜੇ ਮੁੱਦੇ ਨੇ ਇਹ ਸਾਡੇ ਲਈ ਜ਼ਿੰਦਗੀ ਦਾ ਜ਼ਿੰਦਗੀ ਮੌਤ ਦਾ ਸਵਾਲ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਸ ਨੂੰ ਬਚਾਉਣਾ ਹਰ ਗੁਰਸਿੱਖ ਦਾ ਪਹਿਲਾ ਫਰਜ਼ ਹੈ। ਇਹਦੇ ਲਈ ਅਸੀਂ ਹਰ ਸੰਭਵ ਜਿਹੜੇ ਯਤਨ ਨੇ ਉਹ ਕਰਾਂਗੇ।
ਗਿਆਸਪੁਰਾ ਸਾਹਿਬ, ਮੈਂ ਅੰਤ ਵਿੱਚ ਇੱਕ ਮੇਨ ਸਵਾਲ ਪੁੱਛਣਾ ਚਾਹੁੰਦਾ, ਕਿਉਂਕਿ ਜਿਹੜੀਆਂ ਮੁੱਖ ਉਮੀਦਵਾਰ ਜਿਹੜੇ ਖੜੇ ਨੇ ਤੁਹਾਡੇ ਦੂਜੇ ਪਾਸੇ, ਤੁਸੀਂ ਹੁਣੇ ਦੱਸਿਆ ਇੱਕ ਪਾਸੇ ਹਜ਼ਾਰਾਂ ਕਰੋੜ ਦਾ ਘਪਲਾ, ਇੱਕ ਪਾਸੇ ਪਾਰਟੀ ਵੱਡੀ ਹੈ ਸਦੀਆਂ ਤੋਂ ਔਰ ਦਸ ਸਾਲ ਉਹਨਾਂ ਨੇ ਸੱਤਾ ਭੋਗੀ ਹੈ, ਵੱਡਾ ਸਰਮਾਇਆ ਹੋਏਗਾ ਉਹਨਾਂ ਦੇ ਕੋਲ। ਤੇ ਅੱਜ ਆਮ ਕਰਕੇ ਪੰਜਾਬ ਦੇ ਵਿੱਚ ਕਿਹਾ ਜਾਂਦਾ ਹੈ ਕਿ ਬਹੁਤੇ ਲੋਕੀ ਜਿਹੜੇ ਉਹ ਦਾਰੂ ਦੀ ਬੋਤਲ ਤੇ ਡੁੱਲ ਜਾਂਦੇ ਨੇ ਜਾਂ ਸਾਡੀਆਂ ਛੋਟੀਆਂ-ਛੋਟੀਆਂ ਗਰਜ਼ਾਂ ਦੇ ਉੱਤੇ ਅਸੀਂ ਵੋਟ ਪਾ ਦਿੰਦੇ ਹਾਂ। ਤੁਹਾਨੂੰ ਲੱਗਦਾ ਕੀ ਕਹਿਣਾ ਚਾਹੁੰਦੇ ਹੋ ਪੰਥ ਨੂੰ ਕਿ ਮਨਵਿੰਦਰ ਸਿੰਘ ਗਿਆਸਪੁਰਾ ਕਿੱਦਾਂ ਟੱਕਰ ਲਵੇਗਾ ਉਹਨਾਂ ਦੇ ਨਾਲ, ਏਡੇ ਵੱਡੇ ਸਰਮਾਏਦਾਰ ਤੇ ਖਾਸ ਕਰਕੇ ਕੰਗਾਲੀ ਭੁਗਤ ਰਿਹਾ ਪੰਜਾਬ, ਜਿੱਥੇ ਸੌ ਸੌ ਦੋ ਦੋ ਸੌ ਰੁਪਈਆ ਵੀ ਕਿਸੇ ਵੇਲੇ ਬੱਚੇ ਦੀ ਫੀਸ ਦੇਣ ਦੇ ਲਈ ਮਜਬੂਰੀ ਬਸ ਵੀ ਵੋਟਰ ਨੂੰ ਵਿਕਣਾ ਪੈਂਦਾ?
ਦੇਖੋ ਜੀ, ਇਹਦੇ ਲਈ ਮੈਂ ਅਸੀਂ ਸੱਥਾਂ ਦੇ ਵਿੱਚ ਜਾ ਰਹੇ ਹਾਂ, ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਵੋਟਰਾਂ ਨੂੰ ਅਸੀਂ ਵੰਗਾਰ ਪਾ ਰਹੇ ਹਾਂ ਕਿ ਅਸੀਂ ਤੁਹਾਡੀ ਵੋਟ ਦੀ ਕੀਮਤ ਨਹੀਂ ਲਾ ਸਕਦੇ। ਸੰਗਤਾਂ ਨੂੰ ਅਸੀਂ ਜਾ ਜਾ ਕੇ ਦੱਸਦੇ ਹਾਂ ਕਿ ਤੁਹਾਡੀ ਕੀਮਤ ਲਗਾਈ ਨਹੀਂ ਜਾ ਸਕਦੀ, ਜਿਹੜੇ ਤੁਹਾਨੂੰ ਖਰੀਦਦੇ ਨੇ ਤੇ ਤੁਹਾਡੇ ਲਈ ਉਹ ਪੂਰਾ ਪੰਜ ਸਾਲ ਤੁਹਾਨੂੰ ਕੁੱਟਣਗੇ। ਮੈਂ ਤੁਹਾਨੂੰ ਆਪਣੀ ਕੰਸਟੀਚੁਐਂਸੀ ਦੀ ਗੱਲ ਦੱਸਾਂ ਕਿ ਕੱਲ੍ਹ ਅਸੀਂ ਅਮਰਗੜ੍ਹ ਹਲਕੇ ਦੇ ਵਿੱਚ ਸੀ। ਅਮਰਗੜ੍ਹ ਹਲਕੇ ਦੇ ਵਿੱਚ ਉੱਥੇ ਈਸੜੂ ਤੋਂ ਇੱਕ ਪਚਾਸੀ ਸਾਲ ਦਾ ਬਜ਼ੁਰਗ ਆਇਆ। ਪਚਾਸੀ ਸਾਲ ਦਾ ਬਜ਼ੁਰਗ ਆ ਕੇ ਪਿੱਛੇ ਕਹਿੰਦਾ, ਪੁੱਛਦਾ ਕਿ ਗਿਆਸਪੁਰਾ ਕੌਣ ਆ, ਮੈਂ ਗਿਆਸਪੁਰਾ ਦੇਖਣਾ, ਸੁਣਿਆ ਬੜਾ ਯੋਧਾ। ਤੇ ਜਦੋਂ ਉਹ ਬਜ਼ੁਰਗ ਮੇਰੇ ਕੋਲ ਨਾਲ ਮਿਲਿਆ, ਮੈਨੂੰ ਜੱਫੀ ਪਾ ਕੇ ਮਿਲਿਆ ਤੇ ਆਪਣੇ ਕੰਬਦੇ ਹੱਥਾਂ ਦੇ ਨਾਲ ਆਪਣੇ ਬਟੂਏ ਦੇ ਵਿੱਚੋਂ ਦਸ ਰੁਪਈਏ ਕੱਢ ਕੇ ਉਸ ਬਜ਼ੁਰਗ ਨੇ ਮੈਨੂੰ ਮੇਰੀ ਤਲੀ ਤੇ ਰੱਖੇ। ਜਦੋਂ ਲੋਕ ਇੱਦਾਂ ਆਪ ਮੁਹਾਰੇ, ਤਿੰਨ ਦਿਨ ਪਹਿਲਾਂ ਦੀ ਗੱਲ ਹੈ, ਜਦੋਂ ਅਸੀਂ ਅਮਲੋਹ ਹਲਕੇ ਦੇ ਵਿੱਚ ਸੀ, ਉੱਥੇ ਨਰੇਗਾ ਵਾਲੀਆਂ ਬੀਬੀਆਂ ਦੇ ਨਾਲ ਗੱਲ ਕੀਤੀ, ਉਹਨਾਂ ਨੇ ਦਸ ਦਸ ਰੁਪਈਏ ਇਕੱਠੇ ਕਰਕੇ ਮੈਨੂੰ ਪੰਜ ਸੌ ਰੁਪਈਆ ਮੇਰੀ ਤਲੀ ਦੇ ਉੱਤੇ ਰੱਖਿਆ। ਜਦੋਂ ਲੋਕ ਆਪ ਮੁਹਾਰੇ, ਇੱਕ ਪਾਸੇ ਤਾਂ ਉਹ ਲੋਕ ਨੇ ਜਿਹੜੇ ਕਿ ਉਹਨਾਂ ਨੂੰ ਪੈਸੇ ਦੇ ਕੇ ਵੋਟ ਖਰੀਦਣਗੇ, ਦੂਜੇ ਪਾਸੇ ਉਹ ਲੋਕ ਨੇ ਜਿਹੜੇ ਆਪ ਮੁਹਾਰੇ ਪਿਆਰ ਦੇ ਰਹੇ ਨੇ। ਮੈਂ ਸਮਝਦਾ ਕਿ ਜਦੋਂ ਲੋਕ ਆਪ ਉੱਠ ਪੈਣ, ਜਦੋਂ ਲੋਕਾਂ ਦੀ ਸ਼ਕਤੀ ਆਪਣੇ ਆਪ ਆਪ ਮੁਹਾਰੇ ਤੁਰ ਪਏ, ਫਿਰ ਸਾਹਮਣੇ ਜਿੱਡੀਆਂ ਵੱਡੀਆਂ ਮਰਜ਼ੀ ਤੋਪਾਂ ਹੋਣ, ਜਿੱਡਾ ਵੱਡਾ ਮਰਜ਼ੀ ਸਰਮਾਇਆ ਹੋਵੇ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਤੇ ਦੂਸਰੀ ਗੱਲ ਇਹ ਵੀ ਗੱਲ ਮੰਨਣਯੋਗ ਹੈ ਕਿ ਸਾਡਾ ਜਿਹੜਾ ਨਿਸ਼ਾਨ ਹੈ ਲੈਟਰ ਬਾਕਸ, ਇਹ ਪਹੁੰਚਾਉਣਾ ਵੀ ਬਹੁਤ ਜ਼ਰੂਰੀ ਹੈ। ਇਹਦੇ ਲਈ ਅਸੀਂ ਉਮੀਦ ਹੈ ਕਿ ਸਾਨੂੰ ਜਿਹੜੀਆਂ ਸੰਗਤਾਂ ਨੇ ਪਹੁੰਚਾਉਣ ਦੇ ਲਈ ਸਾਡੀ ਸਪੋਰਟ ਕਰਨਗੀਆਂ, ਕਿਉਂਕਿ ਅਸੀਂ ਤਾਂ ਇੱਕ ਗੱਡੀ ਦੇ ਵਿੱਚ ਛੇ ਸੱਤ ਜਾਣੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਕੈਂਪੇਨ ਕਰਦੇ ਹਾਂ, ਲੋਕਾਂ ਦੇ ਪਿੰਡ-ਪਿੰਡ ਜਾ ਕੇ ਉਹਨਾਂ ਨੂੰ ਦੱਸਦੇ ਹਾਂ, ਕਿਉਂਕਿ ਅਸੀਂ ਬਹੁਤ ਵੱਡੀਆਂ ਰੈਲੀਆਂ ਨਹੀਂ ਕਰ ਰਹੇ, ਕਿਉਂਕਿ ਉਸ ਰੈਲੀਆਂ ਕਰਨ ਲਈ ਸਾਡੇ ਕੋਲ ਸਰਮਾਇਆ ਹੀ ਹੈ ਨਹੀਂ। ਔਰ ਅਸੀਂ ਕਈ ਗੁਰਦੁਆਰਾ ਦੇਖਦੇ ਹਾਂ ਨੇੜੇ, ਉੱਥੇ ਜਾ ਕੇ ਲੰਗਰ ਛਕਦੇ ਹਾਂ। ਸਾਡੀ ਜਿਹੜੀ ਹੈਗੀ ਆ ਕੰਪੇਨ ਬੜੇ ਸਾਦੇ ਤਰੀਕੇ ਦੇ ਨਾਲ, ਇੱਕ ਅਸੀਂ ਐਗਜ਼ੈਂਪਲਰੀ ਕੰਪੇਨ ਵੀ ਚਲਾ ਰਹੇ ਹਾਂ ਕਿ ਬਿਨਾਂ ਪੈਸਿਆਂ ਦੇ ਤੋਂ ਵੀ ਜਿਹੜੀ ਹੈਗੀ ਆ ਚੋਣ ਲੜੀ ਜਾ ਸਕਦੀ ਹੈ, ਪਰ ਬਾਕੀ ਜਿਹੜਾ ਹੈਗਾ ਉਹ ਸੰਗਤਾਂ ਨੇ ਦੇਖਣਾ ਕਿ ਨਿਸ਼ਾਨ ਉਹਨਾਂ ਨੇ ਕਿਵੇਂ ਪਹੁੰਚਾਉਣਾ। ਤੇ ਬਾਕੀ ਜਿਹੜੀ ਹੈਗੀ ਆ ਕੋਈ ਐਡੀ ਵੱਡੀ ਗੱਲ ਨਹੀਂ, ਲੋਕ ਆਪ ਮੁਹਾਰੇ ਜੁੜ ਰਹੇ ਨੇ ਤੇ ਆਪ ਮੁਹਾਰੇ ਅੱਗੇ ਵਧ ਰਹੇ ਆ।
ਗਿਆਸਪੁਰਾ ਸਾਹਿਬ, ਰਿਜ਼ਲਟ ਜੋ ਵੀ ਆਵੇ, ਕਿਉਂਕਿ ਇਹ 'ਚ ਕੋਈ ਦੋ ਰਾਏ ਨਹੀਂ, ਆਨਸਰ ਮੈਨੂੰ ਪਤਾ ਹੈ ਕਿ ਜੇ ਇੰਨਾ ਲੰਬਾ ਸਮਾਂ ਤੁਸੀਂ ਜਦੋਜਹਿਦ ਕੀਤੀ ਇਨਸਾਫ ਦੇ ਲਈ, ਹੁਣ ਤੁਸੀਂ ਰਾਜਨੀਤੀ 'ਚ ਆਏ ਹੋ, ਤੁਹਾਨੂੰ ਕੀ ਲੱਗਦਾ ਰਿਜ਼ਲਟ ਜੋ ਮਰਜ਼ੀ ਆਏ, ਕੀ ਇਹ ਲੜਾਈ ਇਦਾਂ ਹੀ ਜਾਰੀ ਰਹੇਗੀ?
ਹਾਂਜੀ, ਬਿਲਕੁਲ ਜੀ, ਚਾਹੇ ਰਿਜ਼ਲਟ ਜੋ ਮਰਜ਼ੀ ਆਵੇ, ਅਸੀਂ ਲੋਕਾਂ ਦੇ ਵਿੱਚ ਵਿਚਰਾਂਗੇ, ਲੋਕਾਂ ਦੇ ਵਿੱਚ ਰਹਾਂਗੇ ਔਰ ਸਵੇਰ ਦੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਅਸੀਂ ਦਫ਼ਤਰ ਵਿੱਚ ਬੈਠ ਕੇ, ਹਰ ਹਲਕੇ ਵਿੱਚ ਬੈਠ ਕੇ, ਇੱਕ ਹਲਕੇ ਨਹੀਂ ਕਿਉਂਕਿ ਮੇਰੇ ਕੋਲ ਨੌ ਹਲਕੇ ਨੇ, ਨੌਵਾਂ ਹਲਕਿਆਂ ਦੇ ਵਿੱਚ ਅਸੀਂ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਅਸੀਂ ਹੱਲ ਕਰਨਾ ਕਰਾਂਗੇ। ਅਸੀਂ ਹੱਲ ਕਰਨਾ ਸ਼ੁਰੂ ਵੀ ਕਰ ਦਿੱਤਾ। ਕੱਲ੍ਹ ਅਸੀਂ ਚਾਰ ਦਿਨ ਪਹਿਲਾਂ ਅਸੀਂ ਖੰਨੇ ਦੇ ਪਿੰਡਾਂ ਦੇ ਵਿੱਚ ਦੌਰਾ ਕਰ ਰਹੇ ਸੀ। ਉੱਥੇ ਗਰੀਬ ਪਰਿਵਾਰਾਂ ਨੇ ਦੱਸਿਆ ਕਿ ਸਾਡਾ ਕਿਸੇ ਦਾ ਪੰਜਾਹ ਹਜ਼ਾਰ ਬਿੱਲ ਆਇਆ, ਕਿਸੇ ਦਾ ਅੱਸੀ ਹਜ਼ਾਰ ਬਿੱਲ ਆਇਆ। ਉੱਥੇ ਮੈਂ ਆਪਣੇ ਹੱਥ ਨਾਲ ਪੰਦਰਾਂ ਤੋਂ ਵੀਹ ਕਨੈਕਸ਼ਨ ਜੋੜ ਕੇ ਆਇਆ ਤੇ ਉੱਥੇ ਐਸ ਡੀ ਐਮ ਨੂੰ ਮੈਂ ਕਹਿ ਕੇ ਆਇਆ ਵੀ ਇਹਨਾਂ ਦੇ ਖਿਲਾਫ ਅਗਰ ਜੇ ਤੁਸੀਂ ਕੋਈ ਕਾਰਵਾਈ ਕਰਨੀ ਆ ਤੇ ਮਨਵਿੰਦਰ ਸਿੰਘ ਤੇ ਬਾਈ ਨੇਮ ਤੁਸੀਂ ਐਫ ਆਈ ਆਰ ਦਰਜ ਕਰਾ ਸਕਦੇ ਹੋ। ਅੱਜ ਅਮਲੋਹ ਹਲਕੇ ਦੇ ਵਿੱਚੋਂ ਸਕੂਲ ਦੇ ਵਿੱਚੋਂ ਬੱਚੇ ਕੱਢ ਦਿੱਤੇ ਗਏ ਸੀ। ਉਹ ਪ੍ਰਿੰਸੀਪਲ ਨਾਲ ਗੱਲ ਹੋਈ ਕਿ ਭਾਈ ਜੇ ਤਾਂ ਤੂੰ ਸਕੂਲ ਚਾਲੂ ਰੱਖਣਾ ਤਾਂ ਆਪਣੀਆਂ ਜਿਹੜੀਆਂ ਹੈਗੀਆਂ ਨੇ ਸਰਕਾਰ ਦੀਆਂ ਜਿਹੜੀਆਂ ਨੋਰਮਸ ਨੇ ਉਹਦੇ ਅਨੁਸਾਰ ਤੁਹਾਨੂੰ ਦਸ ਤੋਂ ਪੰਦਰਾਂ ਪਰਸੈਂਟ ਜਿਹੜੇ ਬੱਚੇ ਨੇ ਉਹ ਬਿਨਾਂ ਫੀਸ ਤੋਂ ਤੁਹਾਨੂੰ ਪੜ੍ਹਾਉਣੇ ਪੈਣੇ ਆ। ਉਹ ਜਿਹੜੀਆਂ ਗੱਲਾਂ ਨੇ ਅਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ, ਕਾਨੂੰਨ ਦੀ ਹੱਦ ਵਿੱਚ ਰਹਿ ਕੇ ਅਸੀਂ ਲੋਕਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਕਰਾਉਣੇ ਸ਼ੁਰੂ ਕਰ ਦਿੱਤੇ ਨੇ ਔਰ ਇਹਦੇ ਲਈ ਅਸੀਂ ਆਪਣੀ ਸਿਰ ਧੜ ਦੀ ਜਿਹੜੀ ਬਾਜੀ ਆ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਲਾਵਾਂਗੇ ਔਰ ਇਹ ਜਿਹੜੀ ਜੰਗ ਆ ਇਹ ਇਦਾਂ ਹੀ ਜਾਰੀ ਰਹੇਗੀ। ਅੱਗੇ ਹੋਂਦ ਚਿੱਲੜ ਦੇ ਲਈ ਸੀ ਸਿਰਫ, ਹੁਣ ਪੂਰੇ ਸਮਾਜ ਦੇ ਲਈ ਜਿਹੜੀ ਜੰਗ ਹੈ ਉਹਨੂੰ ਨਾਲ ਮਿਲਾ ਕੇ ਜਿਹੜੀ ਹੈਗੀ ਹੈ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਮੈਨੂੰ ਸਾਡੀਆਂ ਸਾਡੇ ਅਲਾਇੰਸ ਨੇ ਦਿੱਤੀ ਹੈ, ਉਹਨੂੰ ਅਸੀਂ ਅੱਗੇ ਵੀ ਜਾਰੀ ਰੱਖਣ ਲਈ ਪ੍ਰਣ ਕਰਦੇ ਹਾਂ।
ਪ੍ਰਣ ਕਰਦੇ ਹਾਂ, ਭਾਵੇਂ ਕਿ ਕੁਰਬਾਨੀ ਦਾ ਇਤਿਹਾਸ ਬੋਲਦਾ ਹੈ। ਰਵਾਇਤੀ ਪਾਰਟੀਆਂ ਨੇ ਐਸੇ ਆਗੂ ਦਿੱਤੇ ਜਿਹੜੇ ਕਿ ਜਿਨ੍ਹਾਂ ਦੇ ਹੱਥ ਖੂਨ ਨਾਲ ਰੰਗੇ ਹੋਏ ਨੇ। ਹੁਣ ਫੈਸਲਾ ਲੋਕਾਂ ਦੇ ਕੋਲ ਹੈ। ਅਕਸਰ ਕਿਹਾ ਜਾਂਦਾ ਹੈ ਕਿ ਰਵਾਇਤੀ ਪਾਰਟੀਆਂ ਇਸ ਹੈਂਕੜ ਵਿੱਚ ਕੈਂਡੀਡੇਟ ਦਿੰਦੀਆਂ ਨੇ ਕਿ ਜਿੱਥੋਂ ਮਰਜ਼ੀ ਜਿੱਦਾਂ ਮਰਜ਼ੀ ਕਰਕੇ ਕੈਂਡੀਡੇਟ ਦਈਏ, ਵੋਟ ਤਾਂ ਪਾਰਟੀ ਨੂੰ ਪੈਣੀ। ਪਰ ਵੇਖਦੇ ਹਾਂ ਕਿ punjab ਦੇ ਲੋਕ, ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਲੋਕ, ਸ਼ਹੀਦਾਂ ਦੀ ਧਰਤੀ ਦੇ ਲੋਕ ਕਿੱਦਾਂ ਮਨਵਿੰਦਰ ਸਿੰਘ ਗਿਆਸਪੁਰਾ ਦੇ ਹੱਕ ਵਿੱਚ ਫੈਸਲਾ ਕਿਵੇਂ ਦਿੰਦੇ ਨੇ। ਕੀ ਬਣਦਾ ਇਹ ਤਾਂ ਭਵਿੱਖ ਦੱਸੇਗਾ, ਪਰ ਜੋ ਕਮਿਟਮੈਂਟਸ ਮਨਵਿੰਦਰ ਸਿੰਘ ਗਿਆਸਪੁਰਾ ਹੋਣਾ ਨੇ ਦਿੱਤੀਆਂ ਨੇ, ਮੈਂ ਆਸ ਕਰਦਾ ਹਾਂ ਕਿ ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਦੇ ਉੱਤੇ ਜ਼ਰੂਰ ਗੌਰ ਕਰਨਗੇ। ਸੋ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਦਿੱਤਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਕਾ khalsa, ਵਾਹਿਗੁਰੂ ਜੀ ਕੀ ਫਤਿਹ।